ਹੋਰ ਆ ਜੀ, ਡਿਪਟੀ ਸੁਪਰਡੈਂਟ ਆ ਜਿਹੜਾ ਉੱਥੇ ਜੇਲ੍ਹ ਦਾ, ਇਹਨਾਂ ਨੇ ਮੇਰਾ ਬੇਟਾ ਮਾਰਿਆ ਜੀ। ਬੰਦਿਆਂ ਨੇ ਵੀਡੀਓ ਪਾਈ ਹੋਈ ਆ, ਉਹ ਕਹਿੰਦੇ ਅਸੀਂ ਚੂੜੇ ਦਾ ਪੁੱਤ ਮਰਵਾਤਾ, ਉਹਨਾਂ ਦੇ ਪਰਚਾ ਦਰਜ ਕਰਵਾਇਆ ਜਾਵੇ।
ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page TEJPREET Talk ਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਾਂ ਕ੍ਰਾਈਮ ਦੇ ਵਿਸ਼ੇ ਤੇ ਕੋਈ ਨਾ ਕੋਈ ਸਟੋਰੀ ਲੈ ਕੇ ਆਉਂਦੇ ਆ ਕਿਸੇ ਨੌਜਵਾਨ ਦੀ ਜ਼ਿੰਦਗੀ ਦੇ ਆਧਾਰਿਤ, ਜਾਂ ਕੋਈ ਨਾ ਕੋਈ ਖਬਰ ਜੋ ਪੰਜਾਬ ਦੇ ਆਲੇ ਦੁਆਲੇ ਜੋ ਚੱਲ ਰਿਹਾ ਹੈਗਾ ਉਸ ਸੰਬੰਧੀ। ਉਵੇਂ ਹੀ ਤੁਸੀਂ ਥੰਬਨੇਲ ਤੋਂ ਅੰਦਾਜ਼ਾ ਲਾ ਲਿਆ ਹੋਊਗਾ, ਸਾਨੂੰ ਸਾਗਰ ਨਿਊਟਰਨ ਦੀ ਅੱਜ ਤੋਂ ਸਾਲ ਤੋਂ 1.5 ਸਾਲ ਪਹਿਲਾਂ ਫੋਨ ਕਾਲ ਆਉਂਦੀ ਆ, ਜਿਸ ਦੇ ਵਿੱਚ ਉਹ ਆਪਦੀ ਹੱਡ ਬੀਤੀ ਦੱਸਦਾ ਤੇ ਉਸਨੇ ਇਹ ਵੀ ਗੱਲ ਰੱਖੀ ਸੀ ਵੀ ਮੈਨੂੰ ਜੇਲ੍ਹ ਦੇ ਵਿੱਚ ਖਤਰਾ ਗਾ, ਤੇ ਉਸਨੇ ਕਈ ਗੱਲਾਂ ਆਪਣੀ ਜ਼ਿੰਦਗੀ ਬਾਰੇ ਦੱਸੀਆਂ। ਸਾਰੀਆਂ ਗੱਲਾਂ ਉਹਦੀਆਂ ਸਹੀ ਆ, ਅਸੀਂ ਪੁਸ਼ਟੀ ਨਹੀਂ ਕਰਦੇ, ਨਾ ਹੀ ਅਸੀਂ ਉਹਨਾਂ ਗੱਲਾਂ ਨੂੰ Justifie ਕਰਦੇ ਹਾਂ। ਉਸ ਨੌਜਵਾਨ ਨੇ ਇਹ ਵੀ ਆਪਣਾ ਪੱਖ ਰੱਖਿਆ ਵੀ ਕਿਵੇਂ ਮੈਂ ਚਾਅ ਚਾਅ ਦੇ ਵਿੱਚ ਆਪਦੇ ਨਾਂ ਬਣਾਉਣ ਦੇ ਚੱਕਰ ਦੇ ਵਿੱਚ ਇੰਨਾ ਉਲਝ ਗਿਆ ਤੇ ਮੈਥੋਂ ਆਪਦੇ ਘਰ ਨੂੰ ਵਾਪਸ ਨਹੀਂ ਮੁੜਿਆ ਗਿਆ ਤੇ ਮੈਨੂੰ ਪ੍ਰਸ਼ਾਸਨ ਨੇ ਗੈਂਗਸਟਰਾਂ ਦੀ ਇਹ ਕੈਟਾਗਰੀ ਦੇ ਵਿੱਚ ਸ਼ਾਮਿਲ ਕਰ ਦਿੱਤਾ ਹੈਗਾ। ਹੁਣ ਤੁਸੀਂ ਸੁਣੋ ਪੂਰੀ ਆਡੀਓ। ਆਡੀਓ ਸੁਣਨ ਤੋਂ ਪਹਿਲਾਂ ਇੱਕ ਤੁਸੀਂ ਵੀਡੀਓ ਜ਼ਰੂਰ ਦੇਖਿਓ। ਇਹ ਵੀਡੀਓ ਅੱਜ ਤੋਂ 6 ਸਾਲ ਪਹਿਲਾਂ ਲੁਧਿਆਣਾ ਦੀ ਤਾਜਪੁਰ ਜੇਲ੍ਹ ਦੀ ਆ ਗਈ। ਜੇਲ੍ਹ ਦੇ ਵਿੱਚ ਇੱਕ ਤਰ੍ਹਾਂ ਦੰਗੇ ਹੋ ਗਏ ਸੀ, ਕੈਦੀ ਹਵਾਲਾਤੀ ਇਕੱਠੇ ਹੋ ਕੇ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਲੜ ਪਏ ਸੀਗੇ, ਝੜਪ ਹੋ ਗਈ ਸੀ ਤੇ ਪ੍ਰਸ਼ਾਸਨ ਨੇ ਅਥਰੂ ਗੈਸ ਦੇ ਗੋਲੇ ਵੀ ਵਰ੍ਹਾਏ ਤੇ ਗੋਲੀਆਂ ਵੀ ਚਲਾਈਆਂ, ਇੱਕ ਦੋ ਲੋਕਾਂ ਦੀ ਮੌਤ ਵੀ ਹੋ ਗਈ ਸੀ। ਤੇ ਅੱਜ ਤੋਂ 2-3 ਦਿਨ ਪਹਿਲਾਂ ਵੀ ਆਹੀ ਕੁਝ ਹੋਇਆ, ਤੁਸੀਂ ਖਬਰ ਦੇਖੀ ਹੋਣੀ ਆ। ਲੁਧਿਆਣਾ ਜੇਲ੍ਹ ਬਹੁਤ ਚਰਚਾ ਦੇ ਵਿੱਚ ਰਹਿੰਦੀ ਆ ਤੇ ਸਾਗਰ ਨਿਊਟਰਨ ਨੇ ਇਸ ਆਡੀਓ ਦੇ ਵਿੱਚ ਕਈ ਲੋਕਾਂ ਦੇ ਨਾਂ ਲਏ, ਕਈ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਂ ਲਏ। ਜਿਵੇਂ ਕਿ ਮੈਂ ਪਹਿਲਾਂ ਕਹਿ ਚੁੱਕਿਆ ਵੀ ਅਸੀਂ ਉਸ ਦੀਆਂ ਸਾਰੀਆਂ ਗੱਲਾਂ ਦੀ ਪੁਸ਼ਟੀ ਨਹੀਂ ਕਰਦੇ, ਨਾ ਹੀ ਉਸ ਨੂੰ Justifie ਕਰਦੇ ਹਾਂ। ਜੇ ਕਿਸੇ ਨੇ ਇਸ ਸੰਬੰਧੀ ਆਪਣਾ ਕੋਈ ਪੱਖ ਰੱਖਣਾ ਹੋਵੇ ਤਾਂ ਸਾਨੂੰ ਤੁਸੀਂ WhatsApp, Instagram, Facebook page ਜਰੀਏ ਸੰਪਰਕ ਕਰ ਸਕਦੇ ਹੋ। ਸੁਣੋ ਪੂਰੀ ਆਡੀਓ, ਤਦ ਤੱਕ ਲਈ ਧੰਨਵਾਦ। ਨਵੇਂ ਦਿਨ ਨਵੇਂ ਕਿਸੇ ਨੌਜਵਾਨ ਦੀ ਜ਼ਿੰਦਗੀ ਦੇ ਆਧਾਰਿਤ ਕੋਈ ਬਾਇਓਗ੍ਰਾਫੀ ਜਾਂ ਕੋਈ ਖਬਰ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ। ਦੇਖਦੇ ਰਹੋ, ਸੁਣਦੇ ਰਹੋ TEJPREET talk.
ਅਸੀਂ ਬਾਹਰ ਜਾਂਦੇ ਹਾਂ, ਸਾਨੂੰ ਗੁਰਪ੍ਰੀਤ ਭਲਵਾਨ ਆ ਲੁਧਿਆਣੇ ਦਾ, ਗੁਰਪ੍ਰੀਤ ਭਲਵਾਨ ਭਾਈ ਹੋਣੇ ਨਾ ਸਾਨੂੰ ਸੱਦ ਲੈਂਦੇ ਆ। ਉਹ ਕਹਿੰਦੇ ਕੀ ਹੋਇਆ ਸੀ, ਅਸੀਂ ਉਹਨਾਂ ਨੂੰ ਸਾਰੀ ਗੱਲ ਦੱਸਦੇ ਆ।
ਜੀ। ਹੂੰ।
ਉਹਨਾਂ ਨੇ ਗੈਂਗਸਟਰ ਹੱਥ ਨਾ ਬੀ ਕਲਾਸ 'ਚ ਫੋਨ ਲਾ ਦਿੰਦੇ ਆ।
ਹੂੰ।
ਬੱਗੇ ਦੀ ਹੁੰਦੀ ਵੀਡੀਓ ਕਾਲ ਤੇ ਪੇਸ਼ੀ, ਬੱਗਾ ਕੀ ਕਰਦਾ, ਚੱਕੀ ਚੋਂ ਨਿਕਲਦਾ, ਚਾਬੀਆਂ ਖੋਹ ਕੇ ਸਾਰੇ ਨੂੰ ਖੋਲ ਦਿੰਦਾ, ਜਿੰਨੇ ਗੈਂਗਸਟਰ ਸੀ ਸਾਰੇ ਬਾਹਰ ਆ ਜਾਂਦੇ ਆ। ਜੇਲ੍ਹ 'ਚ ਰੌਲਾ ਪੈ ਜਾਂਦਾ, ਸਾਰੇ ਜੇਲ੍ਹ ਵਾਲੇ ਬੰਦੇ ਆਪਾਂ ਕੱਢ ਲੈਂਦੇ ਆ ਨਾ।
ਹੂੰ
ਸੋਨੂ ਕੰਗਲਾ ਵੀ ਉਦੋਂ ਸਾਡੇ ਨਾਲ ਹੀ ਸੀਗਾ ਭਾਈ, ਗੋਪੀ ਕੋੜਾ, ਲਾਡਾ, ਜਿੰਨੇ ਗੈਂਗਸਟਰ ਸੀ ਅਸੀਂ ਸਾਰੇ ਉੱਥੇ ਇਕੱਠੇ ਹੀ ਸੀਗੇ ਭਾਈ ਹਨਾ।
ਹੂੰ ਜੀ।
ਅਸੀਂ ਸਾਰੇ ਜਣੇ ਇੱਥੋਂ ਨਿਕਲਦੇ ਆ ਭਾਈ।
ਹੂੰ
ਅਸੀਂ ਜਾ ਕੇ ਚੱਕਰ ਦੇ ਡਿਪਟੀ ਸੁਪਰਡੈਂਟ ਸਾਰੇ ਆਏ। ਡਿਪਟੀ ਸੁਪਰਡੈਂਟ ਨੂੰ ਨਾ ਟੀਨੂ ਰੋਕ ਦਿੰਦਾ ਵਾ ਕਿ ਤੁਸੀਂ ਬਾਹਰ ਨਹੀਂ ਆਉਣਾ, ਨਹੀਂ ਤਾਂ ਤੁਹਾਨੂੰ ਮਾਰ ਦੇਣਗੇ। ਡਿਪਟੀ ਸੁਪਰਡੈਂਟ ਧਾਲੀਵਾਲ ਆਪ ਨਹੀਂ ਆਇਆ, ਬੋਲ ਹੈ ਕਿ ਸ਼ਮਸ਼ੇਰ ਸਿੰਘ ਬੋਪਰ ਹੈ, ਉਹ ਆ ਗਿਆ, ਰੰਧਾਵਾ ਡਿਪਟੀ ਵੈਲਫੇਅਰ ਵੁਲਫੇਅਰ ਵਾਲੇ ਡਿਪਟੀ ਸਾਰੇ ਆ ਗਏ। ਹਿੰਦੇ ਬਿੰਦੇ ਹੋਣੀ ਨੇ ਹੁਸ਼ਿਆਰਪੁਰ ਆਏ, ਉਹ ਵੀ ਸਾਡੇ ਨਾਲ ਸੀਗੇ।
ਹੂੰ
ਹਿੰਦੇ ਨੇ ਕੀ ਕੀਤਾ ਬਾਈ, ਉਹਨੇ ਡਿਪਟੀ ਦੇ ਨਾ ਚੱਪਲ ਮਾਰਤੀ। ਉਹਨੇ ਡਿਪਟੀ ਨੇ ਕਦੇ ਡਾਂਗ ਡੂੰਗ ਮਾਰੀ ਹੋਣੀ ਆ, ਉਹਨੇ ਖੁੰਦਕ ਕੱਢ ਲਈ ਆਪਣੀ। ਉਹ ਗਾਰਡ ਸਾਰੀ ਵਾਪਸ ਭਜਾਤੀ, ਅਸੀਂ ਹੋਰ ਗਾਰਡ ਆ ਗਈ, ਉਹ ਵੀ ਭਜਾਤੀ। ਇਹਨਾਂ ਨੇ ਭਾਈ ਕੀ ਕੀਤਾ, 303 ਚਲਾਉਣ ਲੱਗ ਗਏ ਰੋੜੀ ਚੋਂ ਸਿੱਧੀਆਂ ਉੱਪਰੋਂ ਛੱਤ ਤੋਂ ਨਾ। ਰਾਜਪੂਤਾ ਮੇਰੇ ਨਾਲ ਦਾ ਮੁੰਡਾ ਪੰਕਜ ਰਾਜਪੂਤ ਦੇ ਪੱਟ ਦੇ ਵੱਜੀ।
ਓਕੇ।
ਰਣਵੀਰ ਸੰਧੂ ਭਾਨੇ ਵੀਰ ਉਹਨਾਂ ਦਾ ਕੇਸ ਵਾਰ ਉਹਦੇ ਗੁੱਟ ਤੇ ਵੱਜੀ। ਇੱਕ ਮੁੰਡਾ ਵਿਚਾਰਾ ਉੱਦਾਂ ਹੀ ਕੋਈ ਸੀਗਾ ਭੀੜ ਸੀ, ਉਹ ਵਿਚਾਰਾ ਵੀ ਮੁਲਾਕਾਤ ਤੋਂ ਵਾਪਸ ਜਾ ਰਿਹਾ ਸੀ, ਉਹਦੇ ਦਿਲ 'ਚ ਗੋਲੀ ਵੱਜੀ, ਉੱਥੇ ਹੀ ਮਰ ਗਿਆ ਮੌਕੇ ਤੇ ਭਾਈ ਉਹ। Then ਉਸ ਤੋਂ ਬਾਅਦ ਭਾਈ ਅਸੀਂ ਕੀ ਕੀਤਾ, ਅਸੀਂ ਸਿਲੰਡਰ ਸੁਲੰਡਰ ਚੱਕ ਕੇ ਸਿਲੰਡਰ ਫੂਕ ਤੇ ਗੱਡੀ 'ਚ ਸੁਪਰਡੈਂਟ ਦੀ ਹੈ ਨਾ, ਬੜੇ ਸਿਲੰਡਰ ਫੂਕੇ ਸੀ।
ਜੀ ਜੀ।
ਬਾਅਦ 'ਚ ਭਾਈ ਬਸ ਇਹਨਾਂ ਨੇ ਹੰਝੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰਤੇ, ਬਾਕੀ ਸਾਰਾ ਕੁਝ ਸ਼ੁਰੂ ਕਰਤਾ ਨਾ। ਇਹ ਸਾਰਾ ਚਲੋ ਸ਼ਾਮ ਨੂੰ ਟਲ ਗਿਆ ਰੌਲਾ। 3 ਦਿਨਾਂ ਬਾਅਦ ਭਾਈ ਇਹਨਾਂ ਨੇ ਚਲਾਨ ਪਾਤਾ ਮੇਰਾ, ਬੱਗੇ ਖਾਨ ਦਾ, ਦੋਵਾਂ ਦਾ ਅੰਮ੍ਰਿਤਸਰ ਜੇਲ੍ਹ 'ਚ, ਰਣਵੀਰ ਸੰਧੂ ਤੇ ਕਨਈਆ ਮੁੰਡਾ ਹੁੰਦਾ ਸੀ ਉਹਨੂੰ ਭੇਜਤਾ ਫਰੀਦਕੋਟ। ਹੁਣ ਮੈਂ ਭਾਈ ਪਹਿਲੀ ਵਾਰ ਚਲਾਨ 'ਚ ਜਾਣਾ ਸੀ, ਮੈਨੂੰ ਕੁਛ ਪਤਾ ਨਹੀਂ ਸੀ, ਨਾ ਮੈਂ ਗੈਂਗਸਟਰੀ ਲਾਈਨ 'ਚ ਸੀਗਾ ਹਨਾ।
ਹੂੰ ਹੂੰ
ਮੇਰੇ ਤੇ 7 ਪਰਚੇ ਸੀਗੇ ਉਸ ਟਾਈਮ, ਸਾਰੇ ਟੋਟਲ 7 ਪਰਚੇ ਸੀਗੇ। ਇੱਕ ਚੋਰੀ ਦਾ ਪੁਲਿਸ ਨੇ ਆਏ ਮੇਰੇ ਤੇ ਪਾਤਾ ਸੀ ਸਦਰ ਥਾਣੇ ਦਾ। ਮੇਰੇ 5 ਪਹਿਲਾਂ ਸੀਗੇ, 2 ਫੇਰ ਪੈ ਗਏ ਨਾ। ਇਹਨਾਂ ਨੇ ਚੱਕ ਕੇ ਮੈਨੂੰ ਅੰਮ੍ਰਿਤਸਰ ਜੇਲ੍ਹ ਭੇਜਤਾ। ਬੱਗੇ ਨਾਲ ਮੈਂ ਬੱਗੇ ਨਾਲ ਹੀ ਇੱਕੋ ਹੀ ਬੱਸ 'ਚ ਗਿਆ ਮੈਂ ਤੇ ਬੱਗਾ। ਬੱਗੇ ਨਾਲ ਬਹੁਤ ਜ਼ਿਆਦਾ ਗਾਰ ਸੀ, ਪੂਰੀ ਬੱਸ ਮਤਲਬ 40-45 ਮੁਲਾਜ਼ਮ ਸੀਗੇ ਉਸ ਸਮੇਂ ਜਦੋਂ ਅਸੀਂ ਚਲਾਨ 'ਚ ਗਏ। ਜਾਂਦੀ ਸਾਨੂੰ ਮਿਲ ਗਿਆ ਪ੍ਰੀਤ ਫਗਵਾੜਾ, ਅੰਮ੍ਰਿਤਸਰ ਜੇਲ੍ਹ 8 ਚੱਕੀਆਂ 'ਚ ਹਨਾ। ਪ੍ਰੀਤ ਫਗਵਾੜਾ ਮਿਲ ਗਿਆ, ਭਾਲਾ ਦਲਜੀਤ ਭਾਲਾ, ਰਿੰਕਾ ਅੰਮ੍ਰਿਤਸਰ ਵਾਲਾ, ਤੇ ਸੋਨੂ ਕੰਗਲੇ ਦਾ ਭਰਾ ਸੀਗਾ ਉੱਥੇ ਰਘੂ, ਇਹ ਮਿਲ ਗਿਆ। ਮੈਂ, ਬੱਗਾ, ਪ੍ਰੀਤ ਫਗਵਾੜਾ ਤੇ ਰਘੂ, ਅਸੀਂ ਇੱਕੋ ਹੀ ਚੱਕੀ 'ਚ ਪਈ ਇਕੱਠੇ ਹੋ ਗਏ ਸਾਰੇ ਜਣੇ।
ਜੀ ਜੀ।
ਠੀਕ ਹੈ ਜੀ। ਉੱਥੇ ਮੈਂ ਇਹਨਾਂ ਨੇ ਰਿਹਾ, ਫਿਰ ਮੇਰੀ ਬੱਗੇ ਨਾਲ ਸਾਂਝ ਵਧੀ। ਬੱਗੇ ਨਾਲ ਫਿਰ ਮੈਂ ਥੋੜ੍ਹਾ ਬਹੁਤ ਸਮਾਨ ਸਮੂਨ ਦਾ ਕੰਮ ਸ਼ੁਰੂ ਕੀਤਾ। ਇਹਨੇ ਮੈਨੂੰ ਦੱਸਿਆ ਕਿੱਦਾਂ ਆਪਣੇ ਪੈਰਾਂ 'ਤੇ ਸਟੈਂਡ ਹੋਣਾ ਹਨਾ।
ਹਾਂ
ਇਹਨਾਂ ਨੇ ਮੈਨੂੰ ਫੋਨ ਲਿਆ ਤਾ ਵੱਡਾ, ਮੈਂ ਟੱਚ ਫੋਨ ਇਹਨਾਂ ਨੇ ਮੰਗਾ ਕੇ ਦਿੱਤੇ ਮੈਨੂੰ ਉੱਥੇ। ਉਹ ਵੀ ਉਹ ਤੋਂ ਸੀ, ਇਹਨਾਂ ਨੇ ਮੈਨੂੰ ਸੈਟਿੰਗ ਦੱਸੀ ਕਿੱਦਾਂ ਕਰੀਦੀ ਜੇਲ੍ਹ 'ਚ ਨਾ।
ਜੀ। ਸਨ ਕਿਹੜੇ ਦੀ ਗੱਲ ਹੈ ਜੀ?
2019 ਜੁਲਾਈ ਦੀ ਗੱਲ ਹੈ ਵੀਰੇ।
ਅੱਛਾ, 2019 ਦੀ। Okay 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 okay.
ਹਾਂਜੀ।
ਜਦੋਂ ਰਵੀ ਦਾ ਫੋਨ ਆਇਆ ਉਹ ਕਿਸ ਜੀ।
ਜੁਲਾਈ ਮੰਥ ਦੀ ਗੱਲ ਹੈ। ਰਵੀ ਦਾ ਫੋਨ ਆਇਆ, ਬੱਗੇ ਵੀਰ ਨੂੰ ਕਹਿੰਦਾ ਕਿ ਸਾਗਰ ਦਾ ਧਿਆਨ ਰੱਖਣਾ ਵਾ, ਤੂੰ ਆਪਣੇ ਨਾਲ ਰੱਖ, ਇਹਨੂੰ ਸ਼ੂਟਰ ਬਣਾਉਣਾ ਆਪਾਂ, ਇਹ ਉਹ ਨਾ। ਮੇਰੇ 'ਚ ਕੀੜਾ ਸੀਗਾ ਭਾਈ ਕਿ ਹਨਾ ਮੈਨੂੰ ਮੇਰਾ ਨਾਮ ਬਣਿਆ ਉਸ ਟਾਈਮ।
ਜੀ
ਚਲੋ ਹੁਣ ਫੈਮਿਲੀ ਹੋ ਗਈ, ਹੁਣ ਤਾਂ ਆਪਾਂ ਠੰਡੇ ਪੈ ਗਏ ਥੋੜ੍ਹੇ, ਹੁਣ ਆਪਾਂ ਸੋਚਦੇ ਹਾਂ ਇੱਦਾਂ ਦੀ ਗੱਲਾਂ। ਤੇ ਮੇਰੇ ਬੇਟੀ ਹੋਈ ਸੀਗੀ, ਮੈਂ ਮੈਰਿਡ ਸੀਗਾ, ਵਿਆਹ 1.5 ਮਹੀਨੇ ਬਾਅਦ ਤਾਂ ਮੈਂ ਜੇਲ੍ਹ ਚਲੇ ਗਿਆ ਸੀ ਭਾਈ।
ਜੀ।
ਤੇ ਇਹਨਾਂ ਨੇ ਭਾਈ ਮੇਰੀ ਸੈਟਿੰਗ ਸ਼ੂਟਿੰਗ ਕਰਾਈ। ਚਲੋ ਜੀ, ਮੇਰੇ ਨਾ ਰਾਜੀਨਾਮਾ ਹੋ ਗਿਆ ਭਾਈ ਕਤਲ ਕੇਸ 'ਚ।
ਮੈਂ ਨਵੰਬਰ ਨੂੰ ਆ ਗਿਆ, ਫਿਰ 2019 ਚ ਜੇਲ੍ਹ ਚੋਂ ਬਾਹਰ। ਬਾਹਰ ਜਾਂਦੀ ਮੇਰੀ ਨਾਲ ਫਿਰ ਦੁਬਾਰਾ ਗੱਲ ਹੈ, ਬੱਗੇ ਮੈਨੂੰ ਜਾਨ ਪਿਸਟਲ ਭਿਜਵਾਤੀ ਭਾਈ।
ਹੂੰ।
ਠੀਕ ਹੈ।
ਹੂੰ।
ਦਸੰਬਰ ਮਹੀਨੇ 'ਚ ਮੈਂ ਪਿਸਟਲ ਲੈ ਲਿਆ ਇੱਥੋਂ, 32 ਦਾ ਪਿਸਟਲ ਸੀਗਾ ਭਾਈ, ਇਹਨਾਂ ਮੈਂ ਕੋਲ ਰੱਖਦਾ ਹੁੰਦਾ ਸੀਗਾ।
ਹੂੰ।
ਇੱਕ ਦੇਸੀ ਕੱਟਾ ਵੀ 315 ਦਾ।
ਹੂੰ।
ਇਹਨਾਂ ਨੇ ਜਿਹੜਾ ਸਭ ਤੋਂ ਮੈਂ ਮਤਲਬ ਇਹਨਾਂ ਨੇ ਮੈਨੂੰ ਕਿਹਾ ਕਿ ਤੂੰ ਲੁਧਿਆਣੇ ਨਾ, ਮੇਰੇ ਤੋਂ ਗੋਲੀ ਚੱਲ ਗਈ ਸੀ ਬਹਾਦਰ ਕੇ ਰੋਡ ਤੇ, ਕਰਨਵੀਰ ਹੋਣੇ ਨੀ, ਕਰਮਵੀਰ ਹੋਣੇ, ਇਹਨਾਂ ਦੇ ਬੰਦਿਆਂ ਤੇ।
ਹੂੰ।
ਮੈਂ ਮਣੀ ਬਾਹਮਣ ਮੁੰਡਾ ਹੈਗਾ ਵਾ, ਉਹ ਰੋਕ ਮੁੰਡਾ ਇੱਕ ਉਹ, ਅਸੀਂ ਤਿੰਨੇ ਇਕੱਠੇ ਸੀਗੇ। ਤੇ ਏਦਾਂ ਅਸੀਂ ਨਾ ਉਹਨਾਂ ਦਾ ਠੇਕਾ ਵਾ, ਠੇਕੇ ਤੇ ਦਾਰੂ ਲੈਣ ਗਏ, ਮਣੀ ਬਾਹਮਣ ਨੇ ਉਹਨਾਂ ਨੂੰ ਘੇਰ ਘੁਰ ਲਿਆ ਤੇ ਮੈਂ ਉੱਧਰ ਹੀ ਫਰਾਰੀ ਕੱਟ ਰਿਹਾ ਸੀ ਉਸ ਟਾਈਮ। ਮੇਰੇ ਨਾ ਦੁੱਗਰੀ ਥਾਣੇ ਲੜਾਈ ਹੋ ਗਈ, ਗੱਡੀਆਂ ਗੁੱਡੀਆਂ ਭੰਨਤੀਆਂ ਸੀ ਅਸੀਂ। ਤੇ ਫਿਰ ਵੀ ਜਨਵਰੀ ਦੀ ਲੜਾਈ ਹੋਈ ਮੇਰੀ 2020 ਚ।
ਹੂੰ।
ਦੁੱਗਰੀ ਮੈਂ ਉੱਥੇ ਸ਼ੀਸ਼ੇ ਸ਼ੂਸ਼ੇ ਭੰਨਤੇ ਸੀ ਤੇ ਮੈਂ ਬਹਾਦਰ ਗਲੀ ਸਾਈਡ ਰਹਿੰਦਾ ਪਿਆ ਸੀ ਕਿਸੇ ਰਿਸ਼ਤੇਦਾਰਾਂ ਕੋਲ। ਤੇ ਉੱਥੇ ਮੈਨੂੰ ਮਣੀ ਬਾਹਮਣ ਦਾ ਫੋਨ ਆ ਗਿਆ ਕਿ ਇੱਦਾਂ ਇੱਦਾਂ ਸਾਡੀ ਲੜਾਈ ਹੋ ਗਈ, ਆ ਜਾ। ਮੈਂ ਜਾਂਦੇ ਹੀ ਉੱਥੇ ਭਾਈ ਗੋਲੀਆਂ ਮਾਰ ਤੇ ਇੱਕ ਬੰਦੇ ਦੀ ਲੱਤ ਤੇ ਗੋਲੀ ਵੱਜ ਗਈ। ਚਲੋ ਇਹਨਾਂ ਨੇ ਮੇਰੇ ਤੇ ਪਰਚਾ ਨਹੀਂ ਪੈਣ ਦਿੱਤਾ, ਉਹ ਆਪਣੇ ਸਿਰ ਤੇ ਲੈ ਲਿਆ।
ਹੂੰ।
ਤੇ ਫੇਰ ਵੀ ਤੇ ਕੀ ਹੋਇਆ, ਉਸ ਤੋਂ ਬਾਅਦ ਜਦੋਂ ਇਹ ਲੱਤ 'ਚ ਗੋਲੀ ਵੱਜੀ, ਮੈਂ ਉੱਥੋਂ ਫੇਰ ਭੱਜ ਕੇ ਮੈਂ ਚਲੇ ਗਿਆ ਮਨਾਲੀ। ਮਨਾਲੀ ਆਪਣੀ ਵਾਈਫ ਨਾਲ ਨਾ ਚਲੇ ਗਿਆ। ਮੈਂ ਕਿਹਾ ਚੱਲ ਮਨਾਲੀ ਚੱਲੀਏ ਆਪਾਂ। ਇਹਨੂੰ ਮੈਂ ਹਮੇਸ਼ਾ ਨਾਲ ਰੱਖਦਾ ਸੀ ਭਾਈ, ਕਿਉਂਕਿ ਜੇ ਮੈਂ ਪਿੱਛੇ ਛੱਡ ਦਿੰਦਾ, ਮੈਨੂੰ ਪਤਾ ਸੀ ਪੁਲਿਸ ਨੇ ਤੰਗ ਕਰਨਾ।
ਹੂੰ।
ਹੁਣ ਵੀ ਮੈਂ ਤਾਂ ਹੀ ਨਾਲ ਰੱਖਿਆ ਹੋਇਆ ਸੀਗਾ ਕਿ ਪੁਲਿਸ ਪਿੱਛੋਂ ਤੰਗ ਕਰਦੀ, ਕਿਉਂਕਿ ਭਾਈ ਪੁਲਿਸ ਦਾ ਕੋਈ ਦੀਨ ਇਮਾਨ ਨਹੀਂ ਹੁੰਦਾ। ਫੈਮਿਲੀ ਤੋਂ ਮੈਂ ਬੇਦਖਲ ਹਾਂ ਭਾਈ, 2016 ਦਾ ਬੇਦਖਲ ਕੀਤਾ ਮੇਰੇ ਫਾਦਰ ਸਾਹਿਬ ਨੇ ਮੈਨੂੰ।
ਹੂੰ।
ਫਾਦਰ ਸਾਹਿਬ ਗੌਰਮੈਂਟ ਜੋਬ ਕਰਦੇ, ਚਾਚਾ ਗੌਰਮੈਂਟ ਜੋਬ ਕਰਦਾ, ਛੋਟਾ ਭਰਾ ਗੌਰਮੈਂਟ ਜੋਬ ਕਰਦਾ ਸੀ।
ਹੂੰ।
ਸਾਰਿਆਂ ਨੂੰ ਇਹਨਾਂ ਨੇ ਪੁਲਿਸ ਦੇ ਵਿੱਚ ਹੀ ਘਸੀਟ ਲਿਆ ਚ। ਉਹ ਮੈਂ ਲਾਇਆ ਬੱਗੇ ਨੂੰ ਫੋਨ, ਮੈਂ ਕਿਹਾ ਵੀਰੇ ਮੈਂ ਬਹੁਤ ਔਖਾ ਵਾਂ, ਏਦਾਂ ਏਦਾਂ ਕਰਕੇ ਗੋਲੀ ਚੱਲ ਪਈ ਮੇਰੇ ਕੋਲ।
ਹੂੰ।
ਕਹਿੰਦਾ ਕੋਈ ਨੀ ਤੂੰ ਖਰੜ ਜਾ।
ਹੂੰ।
ਇਹਨਾਂ ਨੇ ਭਾਈ ਮੈਨੂੰ ਸਨੀ ਇਨਕਲੇਵ ਫਲੈਟ ਲਾਇਆ ਬੱਗੇ ਨੇ।
ਹੂੰ।
14,000 ਰੁਪਏ ਰੈਂਟ ਤੇ 3 BHK flat ਲਾਇਆ, ਮੈਂ ਲਗਜ਼ਰੀ ਲਾਈਫ ਮੈਨੂੰ ਦਿਖਾਈ।
ਹੂੰ।
ਮੈਂ ਕਿਹਾ ਯਾਰ ਇਹਦਾ ਜ਼ਿੰਦਗੀ ਬਹੁਤ ਵਧੀਆ ਜਿਹੜੀ ਬੱਗਾ ਮੈਨੂੰ ਦਿਖਾ ਰਿਹਾ ਨਾ।
ਹੂੰ।
ਇਹਨੇ ਫੇਰ ਮੈਨੂੰ ਨਾ ਕੋਲਮ ਭੇਜਤਾ ਖਰੜ ਤੋਂ ਹੀ।
ਹੂੰ। ਹੂੰ।
ਤੇ ਮੇਰਠ ਕੋਈ ਫੌਜੀ ਬੰਦਾ ਸੀਗਾ ਆਰਮੀ ਵਾਲਾ, ਉਹ ਵੀ ਨਾਲ ਸਾਡੇ ਹਨਾ, ਇੱਕ ਹੋਰ ਬੰਦਾ।
ਹੂੰ। ਜੀ।
ਅਸੀਂ ਉੱਥੋਂ ਦੀ ਗਏ ਮੇਰਠ, ਮੇਰਠ ਜਾ ਕੇ ਅਸੀਂ ਪੰਜ ਪਿਸਤੌਲ ਲਿੱਤੇ।
ਜੀ।
ਲੋਕਡਾਊਨ ਦੀ ਗੱਲ ਹੈ ਭਾਈ ਇਹ, ਲੋਕਡਾਊਨ ਸ਼ੁਰੂ ਹੋ ਗਿਆ ਜਦੋਂ ਮੇਰੀ ਵਾਈਫ ਪ੍ਰੈਗਨੈਂਟ ਸੀ।
ਜੀ।
ਤੇ ਮੈਨੂੰ ਬੱਗੇ ਨੇ ਕਿਹਾ ਤੈਨੂੰ ਗੇੜੇ ਦੇ ਮੈਂ 30-40 ਹਜ਼ਾਰ ਰੁਪਏ ਦੇ ਦੂੰਗਾ। ਮੈਂ ਕਿਹਾ ਚਲੋ ਮੈਂ ਜਾ ਜਾਂਦਾ ਹਨਾ।
ਹੂੰ।
ਤੇ ਆਪਾਂ ਭਾਈ ਉੱਥੋਂ ਮੇਰਠ ਤੋਂ ਵੈਪਨ ਲੈ ਕੇ, ਉਹ ਪੰਜ ਵੈਪਨਾਂ ਚੋਂ ਇੱਕ ਮੈਨੂੰ ਪਸੰਦ ਆ ਗਿਆ। ਮੈਂ ਕਿਹਾ ਵੀਰੇ ਇੱਕ ਮੈਂ ਰੱਖਣਾ ਵਾ। ਉਹ ਕਹਿੰਦਾ ਚੱਲ ਰੱਖ ਲੈ।
ਹੂੰ।
ਮੇਰੇ ਕੋਲ ਭਾਈ ਉਦੋਂ ਦੋ ਪਿਸਤੌਲ ਹੋ ਗਏ ਨਾ। ਫਿਰ ਏਦਾਂ ਫਿਰ ਇਹਨਾਂ ਨੇ ਭਾਈ ਥੋੜੇ ਟਾਈਮ ਬਾਅਦ ਨਾ ਮੈਨੂੰ ਫੋਨ ਕੀਤਾ, ਦਲਵੀਰਾ ਨੀ ਦਲਵੀਰਾ ਬਈ, ਇਹਨਾਂ ਨੇ ਭਾਈ ਕੀ ਕੀਤਾ, ਦਲਵੀਰੇ ਨੇ ਮੈਨੂੰ, ਦਲਵੀਰਾ ਵੀ ਸਾਡੇ ਨਾਲ ਉੱਥੇ ਰਿਹਾ ਸੀਗਾ।
ਹੂੰ।
ਅਸੀਂ ਉੱਥੇ ਸ਼ੁਭਮ ਦੇ ਵੀ ਮਾਰੀ ਸੀ। ਸ਼ੁਭਮ ਇੱਕ ਹੈ ਨੀ ਸੀਗਾ ਮੁੰਡਾ ਜੱਗੂ ਹੁਣਾਂ ਦਾ ਸ਼ੂਟਰ ਹੁੰਦਾ ਸੀ, ਅਸੀਂ ਉੱਥੇ ਇਕੱਠਿਆਂ ਨੇ ਸਾਰਿਆਂ ਨੇ ਹਨਾ।
ਹਾਂ। ਓਕੇ।
ਤੇ ਇਹਨਾਂ ਦਾ ਕੀ ਹੋਇਆ ਵੀਰੇ, ਮੈਨੂੰ ਭੇਜਤਾ ਇਹਨਾਂ ਨੇ, ਕਿਹਾ ਕਿ ਜਲੰਧਰ ਜਾਣਾ ਵਾ।
ਹੂੰ।
ਮੇਰੇ ਨਾਲ ਇੱਕ ਸੁੱਖੀ ਮੁੰਡਾ ਹੁੰਦਾ ਸੀਗਾ ਉਦੋਂ, ਉਹਨੂੰ ਮੈਂ ਨਾਲ ਲੈ ਗਿਆ।
ਹੂੰ।
ਅਸੀਂ ਜਲੰਧਰ ਗਏ ਭਾਈ, ਪੂਰਾ ਲੋਕਡਾਊਨ ਲੱਗਾ ਹੋਇਆ।
ਹੂੰ।
ਸਾਡੇ ਕੋਲ ਇੱਕ ਦੋ ਬੱਤੀ ਦੇ ਪਿਸਟਲ, ਇੱਕ ਦੇਸੀ ਕੱਟਾ ਤੇ ਇੱਕ 30 ਦਾ ਪਿਸਤੌਲ ਭੇਜਿਆ ਇਹਨਾਂ ਨੇ ਮੈਨੂੰ ਓਰੀਜਨਲ।
ਹੂੰ।
ਮੈਨੂੰ ਕਹਿੰਦੇ ਕਿ ਜਾਣਾ ਵਾ ਆਪਾਂ। ਮੈਂ ਕਿਹਾ ਚਲੋ ਠੀਕ ਹੈ, ਚੱਲ ਜਾ। ਅਸੀਂ ਚਲੇ ਗਏ ਭਾਈ ਜਲੰਧਰ ਹਨਾ। ਅਗਲੇ ਦਿਨ ਅਸੀਂ ਮੋਟਰਸਾਈਕਲ ਤੇ ਬਹਿ ਕੇ ਮਾਰਨ ਚਲੇ ਗਏ।
ਹੂੰ।
ਏਦਾਂ ਏਦਾਂ ਭਾਈ ਨਾਲ ਦੀ ਗੱਡੀ ਜਾ ਰਹੀ ਤੇ ਨਾਲ ਮੈਂ ਤਾਂ ਜਾ ਰਿਹਾ। ਹੁਣ ਤੁਹਾਨੂੰ ਪਤਾ ਲੋਕਡਾਊਨ ਚ ਇੰਨੇ ਨਾਕੇ ਸੀਗੇ, ਜੂਨ ਜੁਲਾਈ ਦੀ ਗੱਲ ਹੈਗੀ ਹੈ ਇਹ। ਪੂਰਾ ਲੋਕਡਾਊਨ ਪ੍ਰੋਪਰ ਲੱਗਾ ਹੋਇਆ ਸੀ।
ਹੂੰ। ਹੂੰ।
ਪਤਾ ਨਹੀਂ ਉੱਥੇ ਕਿਹੜਾ ਹਸਪੀਟਲ, ਫੁੱਟਬਾਲ ਚੌਂਕ ਦੇ ਕੋਲ ਦੀ ਗੱਲ ਹੈ ਸ਼ਾਇਦ। ਉੱਥੇ ਚੌਂਕ ਤੇ ਨਾ ਭਾਈ ਬਹੁਤ ਨਾਕਾ ਲੱਗਾ ਸੀ ਪੁਲਿਸ ਸਾਹਮਣੇ, ਨਾ ਕੋਈ ਮੁੜਨ ਦਾ ਰਸਤਾ। ਉਹਦੀ ਗੱਡੀ ਸਾਡੇ ਨਾਲ, ਹੁਣ ਆਪਾਂ ਕਿੱਦਾਂ ਮਾਰੀ ਉਹਨੂੰ? ਮੈਂ ਮਨਾ ਕਰਤਾ, ਮੈਂ ਕਿਹਾ ਇਹ ਮੇਰੀ ਘਰ ਵਾਲੀ ਪ੍ਰੈਗਨੈਂਟ ਆ, ਜਾਂ ਤੁਸੀਂ ਮੈਨੂੰ 40-50 ਲੱਖ ਰੁਪਏ ਦੇ ਦਿਓ, ਹੁਣੀ ਮਾਰ ਦਿੰਦਾ ਮੈਂ ਦਫ਼ਤਰ ਦੇ ਵਿੱਚ ਵੜ ਕੇ ਨਾ, ਜਾਂ ਮੇਰੀ ਘਰ ਵਾਲੀ ਬਾਹਰ ਭਿਜਵਾ ਦਿਓ, ਕੋਈ ਹੱਲ ਕਰੋ ਹਨਾ ਵੀਰੇ।
ਹੂੰ, ਬਿਲਕੁਲ।
ਮੈਂ ਕਿਹਾ ਮੈਂ ਏਦਾਂ ਨਹੀਂ ਮਾਰਨਾ। ਮੈਨੂੰ ਬੱਗਾ ਕਹਿੰਦਾ ਚੱਲ ਛੱਡ ਰਹਿਣ ਦੇ, ਤੂੰ ਮਰਡਰ ਨਾ ਕਰੀਂ। ਕੀਤਾ ਨਹੀਂ ਭਾਈ, ਮੈਂ ਸਾਰੇ ਵੈਪਨ ਜਾ ਕੇ ਉੱਥੇ ਮੈਕਡੀ ਕੋਲ ਨਾ ਪਿੰਡ ਪੈਂਦਾ ਮਹਿਮੂਦਪੁਰ, ਪਤਾ ਨਹੀਂ ਬੇਗਮਪੁਰ, ਏਦਾਂ ਦਾ ਕੁਛ ਕਰਕੇ, ਉੱਥੇ ਕੋਈ ਮੁੰਡਾ ਸੀ, ਮੈਂ ਉਹਨੂੰ ਸਾਰੇ ਵੈਪਨ ਫੜਾ ਤੇ ਨਾ, ਚਾਰ ਵੈਪਨ ਤੇ ਸਾਰੀ ਗੋਲੀਆਂ ਗੋਲੀਆਂ ਸਭ ਉਹਨੂੰ ਫੜਾ ਕੇ ਅਸੀਂ ਵਾਪਸ ਚਲੇ ਗਏ ਖਰੜ।
ਹੂੰ ਹੂੰ
ਉਸ ਤੋਂ ਬਾਅਦ ਭਾਈ ਮੈਨੂੰ ਬੱਗੇ ਨੇ ਇੱਕ ਵੈਪਨ ਹੋਰ ਭਿਜਵਾਤਾ, ਚਲੋ ਮੈਂ ਆਪਣੇ ਕੋਲ ਮੰਗਾ ਲਿਆ। ਮੇਰਾ ਕੇਸ ਬਾਰੇ ਇੱਕ ਮੋਵਿਸ਼ ਬੈਂਸ ਲੁਧਿਆਣੇ ਦਾ, ਤੇ ਮੋਵਿਸ਼ ਬੈਂਸ ਮੇਰੇ ਕੋਲ ਆਇਆ ਫਰਾਰੀ ਕੱਟਣ, ਇਹਨੇ ਕਿਸੇ ਨਾਈਜੀਰੀਅਨ ਕੁੜੀ ਦੇ ਗੋਲੀ ਮਾਰਤੀ। ਮੈਂ ਰਹਿੰਦਾ ਸੀ ਉਸ ਟਾਈਮ ਲੈ ਲਿਆ ਸੀ ਦੁਬਾਰਾ ਫਲੈਟ, ਬੱਗੇ ਨੇ ਮੈਨੂੰ ਜੀਰਕਪੁਰ ਦਵਾਤਾ ਸੀ ਫਿਰ ਫਲੈਟ। ਮੈਂ ਜੀਰਕਪੁਰ ਰਹਿਣ ਲੱਗ ਗਿਆ ਸੀ, ਜੀਰਕਪੁਰ ਵੀਆਈਪੀ ਰੋਡ ਤੇ ਮੋਨਾ ਗ੍ਰੀਨ ਸੁਸਾਇਟੀ ਹੈ, ਉਸ 'ਚ ਰਹਿਣ ਲੱਗ ਗਏ। ਮੇਰੀ ਵਾਈਫ ਪ੍ਰੈਗਨੈਂਟ ਸੀਗੀ ਭਾਈ, ਮੈਂ ਸਾਰਿਆਂ ਨਾਲ ਲਿੰਕ ਪਿਆ ਨਾ।
ਹੂੰ।
ਮੈਨੂੰ ਰਾਸ਼ਨ ਮਹੀਨੇ ਦਾ ਪਵਾ ਦਿੰਦੇ 10-15 ਹਜ਼ਾਰ ਰੁਪਏ, ਮਤਲਬ ਆਪਣਾ ਕਾਫੀ ਕਰਦਾ ਸੀਗਾ ਉਸ ਟਾਈਮ। ਉਸ ਤੋਂ ਬਾਅਦ ਇਹ ਮੈਨੂੰ ਲੈ ਕੇ ਚੰਡੀਗੜ੍ਹ ਕਲੱਬ 'ਚ, ਇਹ ਗੱਲ ਹੈਗੀ ਭਾਈ ਅਕਤੂਬਰ ਦੀ।
ਕੌਣ ਲੈ ਕੇ ਗਿਆ ਤੁਹਾਨੂੰ ਚੰਡੀਗੜ੍ਹ ਕਲੱਬ?
ਮੂਵੀ ਮੂਵਿਸ਼ ਬੈਂਸ।
ਓਕੇ ਓਕੇ।
ਹਾਂਜੀ, ਮੋਵਿਸ਼ ਬੈਂਸ ਆ ਮੇਰਾ ਕੇਸ ਰੋਲ ਲੈ ਗਿਆ। ਅਸੀਂ ਕਲੱਬ 'ਚ ਗਏ ਆ ਭਾਈ, ਉੱਥੇ ਨਾ ਮੈਂ ਸੀਗਾ, ਮੋਵਿਸ਼ ਸੀਗਾ, ਨਾਲ ਸੁੱਖੀ, ਇੱਕ ਮੁੰਡਾ ਗੰਜਾ ਸੀਗਾ, ਤੇ ਮੋਵਿਸ਼ ਦੀ ਇੱਕ ਸਹੇਲੀ ਹੁੰਦੀ ਸੀਗੀ ਉਸ ਟਾਈਮ ਲੀਜ਼ਾ, ਉਹ ਸੀਗੀ ਸਾਡੇ ਨਾਲ। ਚਾਰ ਜਣੇ ਅਸੀਂ। ਦਾਰੂ ਦੂਰੂ ਪੀਣ ਲੱਗ ਗਏ ਤੇ ਉੱਥੇ ਨਾ ਮੁੰਡਾ ਸੀਗਾ, ਮੈਨੂੰ ਨੀ ਪਤਾ ਸੀ ਉਹ ਟਿਕਟੋਕ ਸਟਾਰ ਆ ਕੋਈ ਵੀ ਆ, ਸੌਰਵ ਗੁੱਜਰ, ਜਿਹਦੇ ਅਸੀਂ ਗੋਲੀ ਮਾਰੀ ਉੱਥੇ ਨਾ, ਉਹ ਨੱਚਦਾ ਪਿਆ ਤੇ ਇੱਕ ਹੋਰ ਮੁੰਡਾ ਨਾ ਜਿਹੜਾ ਹੁੱਕਾ ਹੱਕਾ ਸਰਵ ਕਰਦਾ, ਉਹ ਵੀ ਨੱਚਣ ਲੱਗ ਗਿਆ।
ਹੂੰ
ਉਹ ਵਧੀਆ ਨੱਚ ਰਿਹਾ ਸੀ, ਮੈਂ ਉੱਥੇ ਪੈਸੇ ਲੁਟਾ ਤੇ। ਉਹ ਜਿਹੜਾ ਸੌਰਵ ਗੁੱਜਰ ਸੀਗਾ, ਉਹ ਮੈਨੂੰ ਕਹਿੰਦਾ ਬਰਾਊਨ ਮੁੰਡੇ ਦਾ ਗਾਣਾ ਆਇਆ ਸੀ ਨਵਾਂ ਨਵਾਂ, ਹੈਪੀ ਢਿੱਲੋਂ ਦਾ ਭਾਈ ਉਦੋਂ। ਉਹ ਖੁਦ ਮੈਨੂੰ ਕਹਿੰਦਾ ਪੈਸੇ ਚੱਕ।
ਹੂੰ
ਮੈਂ ਕਿਹਾ ਤੇਰੇ ਲਈ ਸੁੱਟਿਆ, ਤੂੰ ਚੱਕ ਹਨਾ।
ਹੂੰ ਹੂੰ
ਉਹ ਮੈਨੂੰ ਕਹਿੰਦਾ ਤੂੰ ਚੱਕ। ਕਈ ਵਾਰੀ ਦਾਰੂ ਪੀਤੀ ਹੋਈ ਸੀ, ਮੈਨੂੰ ਮੇਰੇ ਟਿੰਬਰਲੈਂਡ ਸ਼ੂ ਪਾਏ ਸੀ, ਆਪਣੀ ਤਲਾਸ਼ੀ ਨਹੀਂ ਹੁੰਦੀ ਸੀਗੀ।
ਹੂੰ
ਆਪਣੀ ਕਲੱਬਾਂ ਜਿੰਨੀ ਤਗੜੀ ਸੈਟਿੰਗ ਸੀ ਮੂਵੀਜ਼ ਦੀ ਵੀ ਹਨਾ।
ਹੂੰ
ਆਪਾਂ ਅੰਦਰ ਜਾਈਦਾ ਸੀ, ਕੋਈ ਐਂਟਰੀ ਨਹੀਂ, ਕੋਈ ਕੁਛ ਨਹੀਂ, ਆਪਾਂ ਏਦਾਂ ਹੀ ਅੰਦਰ ਜਾਈਦੀ ਵਿਦਆਊਟ ਚੈਕਿੰਗ ਹਨਾ।
ਹੂੰ
ਅਸੀਂ ਕਲੱਬ 'ਚ ਵੈਪਨ ਵੀ ਲੈਂਦੇ, ਮੇਰੇ ਟਿੰਬਰਲੈਂਡ ਸ਼ੂ ਪਹਿਨਦੇ, ਟਿੰਬਰਲੈਂਡ 'ਚ ਮੈਂ ਪਿਸਤੌਲ ਲਾਇਆ ਸੀ। ਉਹਨੇ ਭਾਈ ਜਦੋਂ ਕਿਹਾ ਕਿ ਤੂੰ ਚੱਕ, ਉਹਦੇ ਆਪਾਂ ਛੱਡਤੀ ਉੱਥੇ ਸਟੇਜ ਤੇ, ਵੀਡੀਓ ਬਣ ਗਈ ਹੈ।
ਹੂੰ।
ਉਹਨੂੰ ਆਪਾਂ ਕੁੱਟਿਆ, ਖਾਸਾ ਕੁੱਟਿਆ, ਉਹਦੇ ਨਾਲ ਦੇ ਵੀ ਕੁੱਟੇ।
ਓਕੇ।
ਮੈਂ ਹੁਣ ਭਾਈ ਗੋਲੀ ਚਲਾਣੀ ਨਹੀਂ ਚਾਹੁੰਦਾ ਸੀਗਾ। ਮੋਵਿਸ਼ ਨੂੰ ਪਤਾ ਸੀ ਮੇਰੇ ਕੋਲ ਸੰਦ ਆ।
ਹੂੰ
ਮੋਵਿਸ਼ ਭੈਣ ਭਾਈ ਬਾਰ ਬਾਰ ਉਹਦੇ ਨਾਲ ਲੜੀ ਜਾਵੇ, ਬਾਹਰ ਨਿਕਲ ਕੇ ਬਾਹਰ ਜਾ ਕੇ ਉਹਨੂੰ ਕੁੱਟੀ ਜਾਵੇ ਹਨਾ।
ਹੂੰ
ਅਸੀਂ ਰੋਡ ਤੱਕ ਪਹੁੰਚ ਗਏ, ਮੈਂ ਕਿਹਾ ਤੇ ਸੁੱਖੀ ਨਿਕਲਣ ਲੱਗੇ, ਮੈਂ ਕਿਹਾ ਸੁੱਖੀ ਆਪਾਂ ਚੱਲੀਏ, ਚਲਾ ਆਪਾਂ ਨਿਕਲਦੇ ਹਾਂ, ਇਹਨੂੰ ਲੜਨ ਦੇ।
ਹੂੰ ਹੂੰ।
ਮਤਲਬ ਸੋ ਸਾਈਕਲ ਜਿੱਥੇ ਆਉਣੇ ਦੇ ਕਿਰਤ ਦੇ ਵੱਜੀ ਨਾ, ਉੱਥੇ ਹੀ ਗੋਲੀ ਚਲਾਈ ਸੀ ਆਪਾਂ। ਐਸਕੋਬਾਰ ਕਲੱਬ ਹੁੰਦਾ ਸੀ ਉਦੋਂ, ਹੁਣ ਤਾਂ ਬੰਦ ਹੋ ਗਿਆ, ਉਹ ਬੰਦ ਕਰਤਾ ਉਹਨਾਂ ਨੇ।
ਓਕੇ ਓਕੇ।
ਕਾਓ ਹੋਏ ਦੇ ਜਮਾ ਤੇ ਉਹ ਖੜੇ ਮੂਵੀ ਮੈਨੂੰ ਕਹਿੰਦਾ ਮਾਰ ਦੇ ਗੋਲੀ ਭੈਣ ਚੋਦ ਦੇ, ਹਜੇ ਵੀ ਨਹੀਂ ਹਟਦਾ, ਤੂੰ ਬੇਇੱਜ਼ਤੀ ਕਰਾ ਰਿਹਾ ਆਪਣੀ ਇਹ ਉਹ। ਮੈਂ ਕਿਹਾ ਸੁੱਖੀ ਕੀ ਕਹਿੰਦਾ? ਸੁੱਖੀ ਕਹਿੰਦਾ ਭਾਈ ਮਾਰ ਦੋ ਗੋਲੀ। ਆਪਾਂ ਭਾਈ ਕੀ ਕੀਤਾ, ਆਪਾਂ ਕੋਕ ਕਰਕੇ ਗੋਲੀ ਮਾਰੀ, ਇੱਕੋ ਹੀ ਗੋਲੀ ਚਲਾਈ ਸੀ, ਉਹ ਸਿੱਧੀ ਉਹਦੇ ਪੱਟ ਜੇ ਮਾਰੀ। ਮੈਨੂੰ ਪਤਾ ਸੀ ਜੇ ਮੈਂ ਗੋਲੀ ਚਲਾਊਂਗਾ, ਥੋੜਾ ਬਹੁਤ ਦਿਮਾਗ ਚੱਲਦਾ ਹੀ ਸੀਗਾ ਉਦੋਂ।
ਹੂੰ ਜੀ।
ਕਿ ਕੀ ਚੰਗਾ ਕੀ ਮਾੜਾ।
ਜੀ।
ਨਾ ਮੈਂ ਕਿਹਾ ਮੈਂ ਨਿਕਲਦਾ ਵਾਂ, ਮੈਂ ਕਿਹਾ ਮੇਰੀ ਘਰ ਵਾਲੀ ਪ੍ਰੈਗਨੈਂਟ ਆ ਨਾ, ਮੈਂ ਕੀ ਲੈਣਾ।
ਜੀ।
ਕਿ ਚਲੋ ਅਗਲੇ ਦਿਨ ਸਵੇਰੇ ਕਿਸੇ ਨੂੰ ਕੁਛ ਖਬਰ ਨਹੀਂ ਕਿ ਹਾਂ ਵੀ ਕਿੰਨੇ ਚਲਾਈ ਕਿੰਨੇ ਨਹੀਂ। ਉਸ ਟਾਈਮ ਨਾ ਇਕੱਠੀਆਂ ਗੋਲੀਆਂ ਚੱਲੀਆਂ ਸੀ ਚੰਡੀਗੜ੍ਹ, ਨਵਾਂ ਨਵਾਂ ਕੁਲਦੀਪ ਚਹਿਲ SSP ਹੈ ਨਾ ਤੇ ਹੁਣ ਆਈ ਇਹ ਸਾਡੇ ਕਮਿਸ਼ਨਰ ਆ ਜਿਹਨੇ ਮੇਰੀ ਵਾਈਫ ਤੇ ਪਰਚਾ।
ਜੀ। ਜੀ।
ਉਸ ਟਾਈਮ ਉੱਥੇ SSP ਲੱਗਾ ਸੀ ਨਵਾਂ 2020 ਚ।
ਜੀ।
ਲਤੀ ਵੀ ਮੇਰੇ ਤੋਂ ਉਦੋਂ ਤੋਂ ਖੇਡਾ ਵਾ, ਸਾਰੇ ਕਾਂਡ ਸਭ ਤੋਂ ਪਹਿਲਾਂ ਫੜੇ ਹੀ ਮੈਂ ਹੀ ਗਿਆ ਸੀ। ਜਿਹੜੇ ਤਿੰਨ ਗੋਲੀਆਂ ਚੱਲੀਆਂ ਨੇ ਇਕੱਠੇ, ਇਹਨਾਂ 'ਚ ਮੈਂ ਹੀ ਫੜਿਆ। ਗੁਰਲਾਲ ਵਾਲੇ ਇੱਕ ਮਰ ਗਿਆ, ਇਹਦੀ ਤਾਂ ਲੱਥ ਗਈ ਸੀ, ਬੇਇੱਜ਼ਤੀ ਹੋ ਗਈ ਸੀ ਕੁਲਦੀਪ ਚਹਿਲ ਦੀ। ਤਾਂ ਮੈਨੂੰ ਨਾ ਬੱਗੇ ਨੇ ਕਿਹਾ, ਮੈਂ ਆਪਣੀ ਵਾਈਫ ਭੇਜ ਤੇ ਲੁਧਿਆਣੇ, ਪ੍ਰੈਗਨੈਂਟ ਸੀਗੀ।
ਜੀ। ਜੀ।
ਮੇਰੀ ਭੂਆ ਸੱਸ ਤੇ ਮੇਰਾ ਫੁੱਫੜ ਸਹੁਰਾ ਵੀ ਵਿਚਾਰਾ ਫਲੈਟ ਤੇ ਆਇਆ, ਦੇਖ ਲਓ ਇਹਨਾਂ ਦੀ ਅੱਖਾਂ ਦੇ ਇਲਾਜ ਕਰਾ ਰਹੀ ਮੈਂ ਤੇ ਪਹਿਲੀ ਵਾਰ ਮੇਰੇ ਸਹੁਰੇ ਫੈਮਿਲੀ ਚੋਂ ਕੋਈ ਮੇਰੇ ਕੋਲ ਆਇਆ ਸੀਗਾ। ਤੇ ਮੈਂ ਉਹਨਾਂ ਨੂੰ ਵਿਚਾਰਿਆਂ ਨੂੰ ਭੇਜਤਾ। ਮੈਂ ਬੱਗੇ ਨੂੰ ਕਹਤਾ, ਮੈਂ ਕਿਹਾ ਵੀਰੇ ਫਲੈਟ ਖਾਲੀ ਕਰਨਾ ਵਾ, ਮੋਬਿਸ਼ ਨੂੰ ਪਤਾ ਵਾ ਚੱਕਿਆ ਗਿਆ, ਕੱਲ੍ਹ ਨੂੰ ਦੱਸ ਦੂਗਾ ਫਲੈਟ ਕਿੱਥੇ ਆਪਣਾ। ਆਪਾਂ ਭਾਈ ਫਲੈਟ ਛੱਡ ਕੇ ਬੱਗੇ ਨੇ ਮੈਨੂੰ ਭੇਜਤਾ ਗਵਾਲੀਅਰ। ਨਾ ਉੱਥੇ ਟੇਕਨਪੁਰ ਪੈਂਦਾ, ਉੱਥੇ BSF ਦਾ ਕੈਂਪ ਆ। ਫਰੀਦਕੋਟ ਦਾ ਮੁੰਡਾ ਸੀ ਜੋਰਾ, ਮੈਨੂੰ ਬੱਗੇ ਨੇ ਉਹਦੇ ਘਰੇ ਉਹਦੇ ਫਲੈਟ ਤੇ ਭੇਜਤਾ, ਕਹਿੰਦਾ ਤੂੰ ਉੱਥੇ ਰਹਿ ਉਹਨਾਂ ਕੋਲ ਜਾ ਕੇ। ਬੱਚਾ ਕੋਈ ਤਾਂ ਸਾਰਾ ਚਲਾਤਾ, ਫੋਨ ਫਾਨ ਤੁੜਵਾਤੇ ਭਾਈ ਮੇਰੇ ਇਹਨਾਂ ਨੇ ਹਨਾ। ਚਲੋ ਮੈਂ ਉੱਥੇ 5-7 ਦਿਨ ਰਿਹਾ ਵਾਂ। ਮੇਰੀ ਘਰ ਵਾਲੀ ਨਾਲ ਵੀ ਨਾ ਗੱਲ ਕਰਨ ਦੇ ਭਾਈ ਮੈਨੂੰ। ਮੇਰੀ ਘਰ ਵਾਲੀ ਹੁਣ ਘਰੇ ਰਹਿ ਰਹੀ ਸੀ ਆਪਣੇ। ਉੱਥੇ ਕੀ ਹੋਇਆ ਭਾਈ, ਚੰਡੀਗੜ੍ਹ ਪੁਲਿਸ ਦੀ ਰੇਡ ਪੈ ਗਈ ਮੇਰੇ ਸਹੁਰਿਆਂ ਘਰ। ਚੰਡੀਗੜ੍ਹ ਦੀ ਪੁਲਿਸ ਦੀ ਰੇਡ ਪੈ ਗਈ ਮੇਰੇ ਸਹੁਰਿਆਂ ਘਰ। ਮੇਰੀ ਭੂਆ ਸੱਸ ਸੀਗੀ ਚੰਡੀਗੜ੍ਹ ਹੀ ਇਲਾਜ ਕਰਾ ਰਹੀ ਸੀ। ਅਸੀਂ ਜਿਹੜੀ ਕੈਬ ਕੀਤੀ ਸੀ ਨਾ ਗੋਲੀ ਮਾਰਨ ਤੋਂ ਬਾਅਦ, ਉਹ ਗਲਤੀ ਨਾਲ ਮੇਰੀ ਵਾਈਫ ਨੇ ਭੂਆ ਸੱਸ ਦੇ ਫੋਨ ਤੋਂ ਕਰਤੀ ਜਲਦੀ ਜਲਦੀ। ਪੂਰੇ ਮੈਂ ਕਿਹਾ ਫਟਾਫਟ ਕਰ, ਮੈਂ ਕਿਹਾ ਗੋਲੀ ਚੱਲ ਗਈ। ਉਹਨੇ ਭੂਆ ਸੱਸ ਦੇ ਫੋਨ ਤੇ ਕੈਬ ਕਰਕੇ ਉਹਨੇ ਕੈਬ 'ਤੇ ਸਾਰਾ ਡੰਪ ਚੱਕ ਲਿਆ, ਕਿਹੜੀ ਕਿਹੜੀ ਕੈਬ ਹੋਈ ਮੌਕੇ ਤੇ। ਉਹਨੇ ਮੇਰੀ ਭੂਆ ਸੱਸ ਫੜ ਲਈ ਚੰਡੀਗੜ੍ਹ। ਚੰਡੀਗੜ੍ਹ ਜਿਹੜੀ ਭੂਆ ਸੱਸ ਫੜੀ, ਉਹਨਾਂ ਨੇ ਫੋਨ ਲਾਤਾ ਕਿ ਲੁਧਿਆਣੇ ਆ ਰਿਹਾ, ਵੰਸ਼ੂ ਨੂੰ ਭੇਜ ਦਿਓ। ਵੰਸ਼ੂ ਨੇ, ਮੇਰੀ ਵਾਈਫ ਨੇ ਬੱਗਰ ਵੀਰ ਨੂੰ ਫੋਨ ਕੀਤਾ, ਉਹ ਮੇਰੀ ਵਾਈਫ ਨੂੰ ਭੈਣਾ ਕਹਿੰਦਾ ਵਾ। ਮੇਰੀ ਵਾਈਫ ਕਹਿੰਦੀ ਵੀ ਏਦਾਂ ਦਾ ਗੱਲ ਹੋ ਗਈ, ਮੈਨੂੰ ਕਢਾਓ। ਬੱਗੇ ਵੀਰ ਨੇ ਕੀ ਕੀਤਾ, ਉਹਨੂੰ ਬੱਸੇ ਬਿਠਵਾ ਕੇ ਸਿੱਧਾ ਗਵਾਲੀਅਰ ਭੇਜਦਾ। ਅੱਠਵਾਂ ਮਹੀਨਾ ਲੱਗਾ ਇਹ ਵਾਈਫ ਨੂੰ ਭਾਈ ਮੇਰੀ।
ਹੂੰ ਹੂੰ
ਮੇਰੀ ਵਾਈਫ ਵਿਚਾਰੇ ਤੇ ਅੱਠ ਗਵਾਲੀਅਰ ਸਟੇਸ਼ਨ ਦੇ ਸਾਹਮਣੇ ਨਾ ਡੀਬੀ ਮੋਲ ਆ, ਉੱਥੇ ਹੀ ਬੱਸ ਸਟੈਂਡ ਆ, ਉੱਥੇ ਹੀ ਸਟੇਸ਼ਨ ਆ। ਡੀਬੀ ਮੋਲ ਦੇ ਬਾਹਰ ਖੜਾ ਲਿਆ। ਆਪਾਂ ਪਹਿਲਾਂ ਚਾਰ ਪੰਜ ਗੇੜੇ ਮਾਰੇ, ਦੇਖਿਆ, ਪਤਾ ਕੀਤਾ ਕੋਈ ਨਹੀਂ ਹੈਗਾ। ਆਪਾਂ ਫਿਰ ਮੈਂ ਆਪਣੀ ਵਾਈਫ ਨੂੰ ਬਿਠਾਇਆ। ਉੱਥੇ ਮੈਂ ਭਾਈ ਕੀ ਗਲਤੀ ਕੀਤੀ, ਮੇਰੀ ਵਾਈਫ ਦੇ ਅਕਾਊਂਟ 'ਚ ਨਾ ਬੱਗੇ ਨੇ ਪੈਸੇ ਪਾਏ ਹੋਏ ਸੀਗੇ 30,000 ਰੁਪਏ।
ਜੀ।
ਉਹ 30,000 ਰੁਪਏ ਜਿਹੜੇ ਮੁੰਡੇ ਕੋਲ ਰਹਿੰਦੇ ਸੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ 30,000 ਰੁਪਏ ਕਿੱਦਾਂ ਕਰਨੇ ਆ? ਉਹ ਕਹਿੰਦਾ ਤੂੰ ਏਦਾਂ ਕਰ, ਉਹ ਲਾਲਚੀ ਸੀਗਾ, ਉਹਨੇ ਪੈਸੇ ਆਪਣੇ ਅਕਾਊਂਟ 'ਚ ਪਵਾ ਲਏ। ਚੰਡੀਗੜ੍ਹ ਪੁਲਿਸ ਨੇ ਕੀ ਕੀਤਾ ਭਾਈ, ਉਹਨਾਂ ਨੇ ਮੇਰੀ ਵਾਈਫ ਦਾ ਬੈਂਕ ਅਕਾਊਂਟ ਟਰੈਕ ਕਰ ਰਹੇ ਸੀਗੇ, ਉਹਨਾਂ ਨੇ ਉਹ ਮੁੰਡੇ ਨੂੰ ਫੋਨ ਕਰਤਾ ਕਿ ਤੇਰੇ ਅਕਾਊਂਟ 'ਚ ਅਕਾਊਂਟ 'ਚ ਪੈਸੇ ਆਏ, ਦੱਸ ਕਿੱਦਾਂ ਹੈ? ਉਹ ਕਹਿੰਦਾ ਮੈਨੂੰ ਤਾਂ ਬੱਸ ਸਟੈਂਡ ਕੁੜੀ ਮਿਲੀ ਸੀਗੀ, ਉਹ ਮੇਰੇ ਹੱਥ ਉਹਦੇ ਹੱਥ ਨਾ ਉਹਦੇ ਫਾਦਰ ਸਾਹਿਬ ਦੀ ਫੋਟੋ ਬਣੀ, ਸਰਦਾਰ ਨੇ ਉਹਦੇ ਫਾਦਰ ਸਾਹਿਬ ਤੇ ਕਹਿੰਦਾ ਉਹਨਾਂ ਨੇ ਪੰਜਾਬੀ ਦੇਖ ਕੇ ਤੇ ਮੈਨੂੰ ਕਹਿਤਾ ਕਿ ਭਾਈ ਇੱਦਾਂ ਮੇਰੀ ਹੈਲਪ ਕਰ ਦੋ, ਪ੍ਰੈਗਨੈਂਟ ਆ। ਤੇ ਆਪਾਂ ਹੈਲਪ ਕਰਤੀ ਕੁੜੀ ਨੂੰ, ਕੈਸ਼ ਦੇ ਦਿੱਤੇ। ਕਹਿੰਦੇ ਕਿ ਤੁਹਾਡੇ ਕੋਲ ਆ ਰਹੇ ਆ। ਉਹ ਟੇਕਨਪੁਰ ਪਹੁੰਚਣ ਲੱਗੇ ਭਾਈ, ਉਹਨੇ ਵਿਚਾਰੇ ਨੇ ਮੈਨੂੰ ਰਾਤੋਂ ਰਾਤ ਉੱਥੋਂ ਕੱਢਿਆ। ਆਪਾਂ ਲੁਧਿਆਣੇ ਆ ਗਏ ਫਿਰ ਬੱਸੇ ਬਹਿ ਕੇ ਫਿਰ ਲੁਧਿਆਣੇ ਆ ਗਿਆ। ਬੱਗੇ ਵੀ ਨਾਲ ਕੋਈ ਗੱਲ ਨਹੀਂ ਹੋਈ, ਕੁਛ ਨਹੀਂ ਹੋਇਆ। ਬੱਗੇ ਨੇ ਗੱਲ ਕਰਨੀ ਬੰਦ ਕਰਤੀ ਉਦੋਂ ਭਾਈ। ਮੈਂ ਭਾਈ ਲੁਧਿਆਣੇ ਆ ਕੇ ਮੈਂ ਜਲੰਧਰ ਕੈਂਟ ਦਾ ਮੈਂ ਆਪਣੇ ਦਾਦਾ ਦਾਦੀ ਕੋਲ ਛੱਡਿਆ। ਮੈਂ ਜਲੰਧਰ ਕੈਂਟ ਦੇ ਸਟੇਸ਼ਨ ਤੇ ਚਲੇ ਗਿਆ ਭਾਈ। ਮੈਂ ਜਲੰਧਰ ਕੈਂਟ ਦੇ ਸਟੇਸ਼ਨ ਤੇ ਚਲੇ ਗਿਆ ਭਾਈ। ਜਲੰਧਰ ਕੈਂਟ ਦੇ ਸਟੇਸ਼ਨ ਤੇ ਪਹੁੰਚ ਕੇ, ਇਹ ਗੱਲ ਨਾ ਕਿਸੇ ਨੂੰ ਨਹੀਂ ਪਤਾ ਹੈ ਕਿ ਮੈਂ ਤੁਹਾਨੂੰ ਇਕੱਲੇ ਨੂੰ ਦੱਸ ਰਿਹਾ ਕਿ ਮੈਨੂੰ ਚੁਕਾਇਆ ਕਿੱਦਾਂ।
ਜੀ।
ਮੈਂ ਜਲੰਧਰ ਕੈਂਟ ਦੇ ਸਟੇਸ਼ਨ ਤੇ ਪਹੁੰਚਿਆ ਭਾਈ, ਉੱਥੋਂ ਬਹਿ ਕੇ ਨਾ ਹੁਸ਼ਿਆਰਪੁਰ ਦੇ ਆਪਣੇ ਮੁੰਡੇ ਨੇ, ਸ਼ਾਮ 85 ਪਿੰਡ ਦੇ, ਜੋਧਾ ਵਾ ਮੁੰਡਾ, ਸਿੰਗਰ ਬਣ ਗਿਆ ਹੁਣ, ਉਹ ਬਾਹਰ ਆ।
ਹੂੰ।
ਉਹ ਸਿੰਗਰ ਆ ਮੁੰਡਾ, ਮੈਂ ਉਹਨੂੰ ਬੁਲਾਇਆ।
ਹੂੰ। ਹੂੰ।
ਹੁਣ ਕੈਨੇਡਾ ਵਾ ਵਿਚਾਰਾ ਤੇ ਸਿੰਗਿੰਗ ਸੁੰਗਿੰਗ ਕਰਦਾ ਭਾਈ, ਸੌਂਗ ਹੈਗੇ ਉਹਦੇ ਖਾਸੇ।
ਜੀ।
ਉਹ ਵਿਚਾਰੇ ਨੇ ਕੀ ਕੀਤਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਲੈਣ ਆਓ, ਉਹ ਮੈਨੂੰ ਲੈਣ ਆ ਗਏ ਭਾਜੀ। ਮੈਨੂੰ ਫੋਨ ਕਰਤਾ, ਮੈਂ ਹਜੇ ਅੱਧੇ ਰਸਤੇ ਨਿਕਲ ਗਿਆ ਸੀ ਭਾਈ ਹੁਸ਼ਿਆਰਪੁਰ ਦੇ।
ਹੂੰ।
ਮੇਰੀ ਵਾਈਫ ਕਹਿੰਦੀ ਫੋਨ ਆਇਆ ਵਾ, ਉਹ ਕਹਿੰਦੇ ਮੈਂ ਤੁਹਾਨੂੰ ਰਖਵਾਨਾ ਵਾ, ਮੇਰੇ ਕੋਲ ਜਗ੍ਹਾ ਹੈਗੀ, ਮੁੰਡਾ ਭੇਜ ਰਿਹਾ ਮੈਂ, ਇਹਨੂੰ ਕਹੋ ਜਲੰਧਰ ਕੈਂਟ ਦੇ ਸਟੇਸ਼ਨ ਤੇ ਚੱਲ ਜੇ।
ਹੂੰ।
ਮੁੰਡੇ ਦੀ ਭਾਜੀ ਫੋਟੋ ਆਈ ਵਿਦਆਊਟ ਨੈਕ ਨਾ, ਫੇਸ ਵੀ ਨਹੀਂ ਦਿਖ ਰਹੀ, ਬਸ ਥੱਲੇ ਥੱਲੇ ਦੀ ਫੋਟੋ ਪਈ ਤੀ। ਚੱਲ ਜਾਓ, ਗੱਡੀ ਖੜੀ ਆ। ਅਸੀਂ ਭਾਈ ਵਾਪਸ ਗਏ। ਜਿੱਦਾਂ ਹੀ ਮੈਂ ਉੱਥੇ ਪਹੁੰਚਿਆ, ਮੈਂ ਹਜੇ ਉਤਰਿਆ ਹੀ ਆ, ਨਾਲ ਹੀ ਗੱਡੀਆਂ ਲੱਗ ਗਈਆਂ ਭਾਈ ਤਿੰਨ ਚਾਰ।
ਹੂੰ।
ਲੋਕਡਾਊਨ ਦਾ ਟਾਈਮ ਸੀ, ਸਟੇਸ਼ਨ ਬੰਦ ਪਏ ਸੀਗੇ।
ਜੀ।
ਗੱਡੀਆਂ ਲੱਗੀਆਂ ਭਾਈ, ਜਿੱਦੇ ਤਿੰਨ ਚਾਰ ਉਹਨਾਂ ਟਰੈਕ ਸੂਟ ਪਾ ਕੇ ਉਤਰੇ ਚੰਡੀਗੜ੍ਹ ਪੁਲਿਸ ਵਾਲੇ, ਉਹਨਾਂ ਨੇ ਚੱਪਲਾਂ ਪਾਈਆਂ ਹੋਈਆਂ ਸੀ। ਉਹਨਾਂ ਨੇ 9 ਦੇ ਵੈਪਨ ਮੈਨੂੰ 30 ਦੇ ਲੱਗੇ। ਮੈਂ ਕਿਹਾ ਭੈਣ ਚ ਪੁਲਿਸ ਹੈਗੀ ਆ, ਮੈਂ ਕਿਹਾ ਉਹ ਐਂਟੀ ਆ ਗਏ, ਮੈਂ ਕਿਹਾ ਮਾਰਨਗੇ। ਮੈਂ ਬੈਗ ਸਿੱਟਿਆ ਭਾਜੀ, ਫੋਨ ਸਿੱਟਿਆ, ਭੱਜਣ ਲੱਗ ਗਿਆ। ਟਿੰਬਰਲੈਂਡ ਪਾਏ ਹੁੰਦੇ ਸੀ ਉਦੋਂ ਵੀ।
ਹੂੰ।
ਟਿੰਬਰਲੈਂਡ ਚ ਮੈਂ ਫੇਰ ਪਿਸਟਲ ਕੱਢਿਆ। ਮੈਂ ਪਿਸਟਲ ਕੱਢ ਕੇ ਨਾ ਏਦਾਂ ਮੁੜਨ ਲੱਗਾ, ਉੱਥੇ ਨਾ ਲੈਫਟ ਸਾਈਡ ਨਾ ਰਿਕਸ਼ੇ ਰੁਕਸ਼ੇ ਖੜੇ ਹੁੰਦੇ, ਉੱਥੇ ਤਾਰਾਂ ਹੀ ਲੱਗੀਆਂ, ਮੈਂ ਉਹਨਾਂ ਦੇ ਵਿੱਚ ਵੱਜ ਕੇ ਡਿੱਗ ਗਿਆ।
ਹੂੰ।
ਮੈਂ ਡਿੱਗੇ ਡਿੱਗੇ ਨੇ ਗੋਲੀ ਚਲਾਤੀ ਭਾਈ, ਉਹ ਮੇਰੇ ਉੱਪਰ ਹੀ ਚੜ ਗਏ। ਉਹਨਾਂ ਨੇ ਮੇਰੇ ਬੱਟ ਬੁੱਟ ਮਾਰੇ ਸਿਰ ਤੇ, ਮੇਰੇ ਫੇਸ ਤੇ ਹਜੇ ਵੀ ਨਿਸ਼ਾਨ ਹੈਗਾ ਇੱਕ ਰਾਈਟ ਸਾਈਡ 'ਚ ਇੱਕ ਦੇ ਉੱਪਰ, ਤੁਹਾਨੂੰ ਫੋਟੋ ਭੇਜਾਂਗਾ, ਦੇਖ ਲਿਓ।
ਹੂੰ। ਜੀ। ਜੀ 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 ਜੀ।
ਚੰਡੀਗੜ੍ਹ ਪੁਲਿਸ ਨੇ ਮੇਰੇ ਬੱਟ ਬੁੱਟ ਮਾਰੇ ਉੱਥੇ, ਮੇਰੇ ਗੋਲੀ ਮਾਰਨ ਲੱਗੇ।
ਜੀ। ਜੀ।
ਚਲੋ ਜੀ, ਉਹਨਾਂ ਦੇ ਮੈਗਜ਼ੀਨ ਮੁਗਜ਼ੀਨ ਡਿੱਗ ਗਿਆ ਨਾ।
ਜੀ।
ਚਲੋ ਰੱਬ ਵੱਲੋਂ ਬਚਾਅ ਹੋ ਗਿਆ।
ਜੀ।
ਤੁਸੀਂ ਭਾਈ ਦੇ ਕਾਸਟ ਦੇ ਵਾਈਜ਼ ਵਾਲਮੀਕੀ ਆ, ਚੂੜੇ ਹੋ ਤੁਸੀਂ, ਇਹ ਉਹ ਮੇਰੇ ਸਿਰ ਤੇ ਦਾਰੂਆਂ ਸਿੱਟਦੇ ਰਹੇ ਪੂਰੇ ਰਸਤੇ ਜਿੱਥੇ ਤੇ ਸੱਟਾਂ ਲੱਗੀਆਂ ਹੈਗੀਆਂ।
ਜੀ। ਜੀ।
ਜਿੱਦਾਂ ਹੀ ਮੈਨੂੰ ਚੰਡੀਗੜ੍ਹ ਲੈ ਕੇ ਗਏ ਤਿੰਨ ਸੈਕਟਰ ਥਾਣੇ 'ਚ, ਨੀਰਜ ਗੁੱਜਰ ਹੈਗਾ ਉੱਥੇ, ਉਹ ਤਿੰਨ ਸੈਕਟਰ ਥਾਣੇ ਮੈਨੂੰ ਲੱਗਦਾ ਉਸ ਕਮਿਸ਼ਨ ਉਹ SHO ਲੱਗ ਗਿਆ ਸ਼ਾਇਦ।
ਜੀ। ਜੀ। ਹੂੰ।
ਉਹਨੇ ਭਾਈ ਪਤਾ ਕੀ ਕੀਤਾ, ਉਹਨੇ ਮੈਨੂੰ ਜਾਂਦੀ ਉੱਥੇ ਬੋਟਲ ਨਹੀਂ ਹੁੰਦੀ ਕਿੰਨੀ ਵਾਟਰ ਵਾਲੀ, ਫਿਲਟਰ ਵਾਟਰ ਵਾਲੀ ਆਪਣੀ, ਉਹ ਢੱਕਣ ਵਾਲੇ ਪਾਸੋਂ ਮੇਰੇ ਜ਼ਖਮਾਂ ਤੇ ਮਾਰਨ ਲੱਗ ਗਿਆ ਭਾਈ।
ਜੀ। ਹੂੰ। ਹੂੰ।
ਮੈਨੂੰ ਮੇਰੇ ਬਾਹਾਂ ਦੇ ਪਿੱਛੇ ਬੰਨ ਰੱਖਿਆ 3-4 ਦਿਨ, ਬਹੁਤ ਜ਼ਿਆਦਾ ਕੁੱਟਿਆ ਮਾਰਿਆ। ਚਲੋ ਅਗਲੇ ਦਿਨ ਇਹਨਾਂ ਨੇ ਮੋਗੀ ਛੱਕ ਲਿਆ। ਫਿਰ ਮੇਰੀ ਐਂਟਰੀ ਹੋਈ ਭਾਈ ਚੰਡੀਗੜ੍ਹ ਜੇਲ੍ਹ।
ਹੂੰ।
ਇਹਨਾਂ ਨੇ ਮੈਨੂੰ 15-20 ਦਿਨ ਨਾਕੇ ਮਾਰ ਤੇ ਮੈਨੂੰ ਚੰਡੀਗੜ੍ਹ ਜੇਲ੍ਹ ਭੇਜਤਾ, 307 ਪਾਤੀ ਮੈਂ ਇੱਥੇ।
ਹੂੰ।
ਠੀਕ ਹੈ ਜੀ।
ਹੂੰ।
ਫਿਰ ਮੈਂ ਚੰਡੀਗੜ੍ਹ ਜੇਲ੍ਹ ਗਿਆ ਭਾਈ, ਉੱਥੇ ਆਪਾਂ ਕੁੱਟਿਆ ਲੋਰਾ ਧੋਰਾ ਦਾ ਕੇਸ ਵਾਲਾ, ਕਾਲੇ ਜਿਹੜੀ ਹੋਣਾ ਵਾ।
ਹੂੰ। ਹੂੰ।
ਐਂਟਰੀ ਹੁੰਦੀ ਹੈ ਉੱਥੇ ਨਾ ਬੈਰਕਾਂ ਜਿਹੜੇ ਬੈਰਕਾਂ 'ਚ ਆਪਣੀ ਨਾ ਸੈਟਿੰਗ ਵੀ ਆਪਾਂ ਚੱਕੇ ਰਹਿਣਗੇ ਹੋਏ ਆ, ਮੈਂ ਮੋਵੀ ਸੁੱਖੀ।
ਹੂੰ।
ਸਾਨੂੰ ਉੱਥੇ ਮਿਲਿਆ ਦੀਪੂ ਗਲੋੜ ਵਾਲਾ।
ਹੂੰ।
ਆਂਦੀ ਉਹਨੇ ਮੈਨੂੰ ਫੋਨ ਦਿੱਤਾ ਵੱਡਾ, ਮੈਨੂੰ ਕਹਿੰਦਾ ਭਰਾ ਇਹ ਲੋਕ ਖੋਲ ਲੈ ਤੂੰ ਚਲਾ ਜਾ। ਮੈਂ ਕਿਹਾ ਨਹੀਂ ਵੀਰੇ, ਆਪਣੇ ਤੋਂ ਨਹੀਂ ਖੁੱਲਦਾ।
ਹੂੰ। ਹੂੰ।
ਕੁਆਰੰਟਾਈਨ ਕਰ ਦਿੰਦੇ ਸੀ ਉਸ ਟਾਈਮ, 14 ਦਿਨ ਕੁਆਰੰਟਾਈਨ ਕਰਦੇ ਸੀ ਚੱਕਿਆਂ 'ਚ।
ਜੀ।
ਚੱਕਿਆਂ 'ਚ ਫਿਰ ਬੈਰਕਾਂ 'ਚ ਪਾਇਆ ਪਾ ਤਾ।
ਉੱਥੋਂ ਫਿਰ ਗਿਣਤੀ ਕਟਾ ਕੇ ਚੱਕੇ ਚਲੇ ਗਏ। ਉੱਥੇ ਮੈਨੂੰ ਅੰਕਿਤ ਨਰਵਾਲ ਹੋਣੀ ਮਿਲੇ। ਅੰਕਿਤ ਨਰਵਾਲ ਮੁੰਡਾ ਰੋਹਤਕ ਦਾ ਗੋਹਾਣੇ ਦਾ।
ਜੀ।
ਸੰਪਤ ਸੁੰਪਤ ਦੀ ਮਾਸੀ ਦਾ ਮੁੰਡਾ ਲੋਰੈਂਸ ਰਾਣਾ ਵਰਤਦਾ।
ਜੀ।
ਇਹ ਸਾਰੇ ਉੱਥੇ ਮਤਲਬ ਸਾਰੀ ਜੇਲ੍ਹ ਸੀ, ਅੱਧੇ ਹਰਿਆਣਾ ਪੰਜਾਬ ਹੁੰਦਾ ਸੀ ਉੱਥੇ ਬਹੁਤ ਜ਼ਿਆਦਾ।
ਜੀ।
ਉੱਥੇ ਤਾਰੇ ਬਾਬੇ ਹੋਣੀ ਵੀ ਮਿਲੇ ਵੀਰੇ ਆਪਾਂ ਨੂੰ ਹਨਾ, ਜਿਨ੍ਹਾਂ ਨੇ ਬੇਅੰਤ ਸਿੰਘ ਮਾਰੇ ਸੀ।
ਜੀ। ਜੀ ਜੀ ਜੀ। ਜੀ ਜੀ। ਜੀ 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 ਜੀ।
ਤੇ ਅਸੀਂ ਨਾ ਉੱਥੇ ਭਾਈ ਛੋਟਾ ਬੈਰਕਾਂ 'ਚ ਚਲੇ ਗਏ। ਉੱਥੇ ਨਾ ਅਸੀਂ ਜਿਵੇਂ ਅਰਦਾਸ ਨਹੀਂ ਹੁੰਦੀ ਸ਼ਾਮ ਨੂੰ ਆਪਣੇ ਹਰਿਮੰਦਰ ਸਾਹਿਬ, ਉਹ ਲਾਈਵ ਚੱਲਦਾ ਹੁੰਦਾ ਸੀ ਉੱਥੇ ਪੀਟੀਸੀ ਤੇ।
ਹੂੰ। ਜੀ।
ਜਿਹਨੇ ਪੰਜਾਬੀ ਆਪਣੇ ਹੁੰਦੇ ਨੇ ਸਾਰੇ ਸ਼ਾਮ ਨੂੰ ਰਹਿਰਾਸ ਸਾਹਿਬ ਸੁਣ ਕੇ ਅਰਦਾਸ ਜ਼ਰੂਰ ਸੁਣਦੇ ਹੁੰਦੇ ਸੀਗੇ।
ਜੀ।
ਅਸੀਂ ਬੈਰਕ 'ਚ ਪੰਜ ਸੱਤ ਜਣੇ ਸੀਗੇ, ਬਾਕੀ ਚਾਰ ਬਜ਼ੁਰਗ ਸੀਗੇ, ਦੋ ਅਸੀਂ ਸੀਗੇ ਬਸ ਕੇਸ ਵਾਲੇ ਜਿਹੜੇ ਮਤਲਬ ਸਹੀ ਸੀਗੇ ਉਮਰ ਦੇ ਨਾਲ, ਤੇ ਬਾਕੀ ਹਰਿਆਣੇ ਵਾਲੇ ਸੀਗੇ।
ਹੂੰ।
ਜਦੋਂ ਅਸੀਂ ਅਰਦਾਸ ਸੁਣਦੇ ਸੀ ਨਾ ਭਾਈ, ਇਹ ਹਰਿਆਣੇ ਵਾਲੇ ਵਿੱਚ ਗਾਲਾਂ ਕੱਢਦੇ ਰਹਿੰਦੇ ਸੀਗੇ।
ਹੂੰ। ਹੂੰ।
ਤੇ ਆਪਾਂ ਨੂੰ ਸਾਰੇ ਚੰਗੀ ਨਹੀਂ ਲੱਗੀ ਉਹ ਗੱਲ। ਆਪਾਂ ਭਾਈ ਅਣਖੀ ਬੰਦੇ ਆ, ਆਪਾਂ ਜ਼ਮੀਰ ਵਾਲੇ ਆ ਨਾ, ਆਪਾਂ ਨੂੰ ਜੋ ਗੱਲ ਚੰਗੀ ਨਹੀਂ ਲੱਗਣੀ ਆਪਾਂ ਮੂੰਹ ਤੇ ਹੀ ਕਹਿੰਦੇ ਨੇ।
ਜੀ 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 ਜੀ, ਬਿਲਕੁਲ ਬਿਲਕੁਲ।
ਮੈਂ ਉਹ ਸਾਰੇ ਇਕੱਠੇ ਸੀਗੇ ਹਰਿਆਣੇ ਵਾਲੇ, ਮਤਲਬ 14-15 ਜਣੇ ਸੀਗੇ ਹਰਿਆਣੇ ਵਾਲੇ ਭਾਈ।
ਹੂੰ।
ਉਹਨਾਂ ਦਾ ਜਿਹੜਾ ਮੇਨ ਸੀ ਨਾ ਪ੍ਰਵੀਨ ਮੁੱਲੜ, ਉਹ ਬੈਠਾ ਸੀ ਉਹਨਾਂ ਦੀ ਮੰਡਲੀ 'ਚ, ਤੇ ਉਹ ਮੇਨ ਆਪਣੀ ਗੱਲਾਂ ਸੁਣਾ ਰਹੇ ਸੀ, ਮੈਂ ਹਮ ਤੋਂ ਐਸੇ ਕਰ ਦਿੱਤੇ ਹੈ, ਹਮ ਤੋਂ ਵੈਸੇ ਕਰ ਦਿੱਤੇ ਹੈ, ਬਹਿਣ ਕੀ ਲੰਡ ਦੇ ਦੇਂਗੇ ਜੀ ਉਹ ਹਨਾ।
ਹੂੰ।
ਅਸੀਂ ਉੱਥੇ ਨਾ ਆਪਣੀ ਸ਼ਕਤੀ ਨਹੀਂ ਰੱਖ ਸਕਦੇ ਸੀ, ਆਪਣੇ ਭਾਂਡੇ ਆਪ ਧੋਣੇ ਪੈਂਦੇ ਰੋਟੀ ਖਾਣ ਤੋਂ ਬਾਅਦ। ਮੇਰਾ ਫੇਸ ਵਾਸ਼।